ਬੱਕਰਾ ਰੋਜ਼ ਬਣਾਉ ਆਪਣੇ ਘਰੇ ਮੈਂ ਕਹਿੰਨੇ ਜਾਓ ਮੇਰੇ ਭਰਾ ਤੁਹਾਨੂੰ ਕੀ ਹੋ ਗਿਆ ਤੁਸੀਂ ਤਾਂ ਕਹਿੰਦੇ ਸੀ ਨਾ ਬਣਾਉ ਹੁਣ ਤੁਸੀਂ ਕਹਿੰਦੇ ਹੋ ਰੋਜ਼ ਮੇਰੀ ਗੱਲ ਸੁਣੋ ਇੱਕ ਕੋਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਆ ਵੀ ਜਿੰਨਾ ਚਿਰ ਤੁਸੀਂ ਉਹਨੂੰ ਗਹਿਰਾਈ ਤੱਕ ਨਾ ਜਾਂਦੇ ਸਮੁੰਦਰ ਬਾਹਰੋਂ ਲਹਿਰਾਂ ਉੱਠਦੀਆਂ ਆਉਂਦੀਆਂ ਆ ਆਪਾਂ ਲਹਿਰਾਂ ਤੋਂ ਵੇਖ ਕੇ ਕਹਿੰਨੇ ਬੜਾ ਆਨੰਦ ਆਉਂਦਾ ਬੜਾ ਆਨੰਦ ਆਉਂਦਾ ਪਰ ਨਹੀਂ ਜਦੋਂ ਤੁਸੀਂ ਸਮੁੰਦਰ ਦੇ ਵਿੱਚ ਜਾਂਦੇ ਆ ਤੁਹਾਨੂੰ ਉਹਦੇ ਵਿੱਚੋਂ ਹੀਰੇ ਪੰਨੇ ਮੋਤੀ ਜਵਾਰ ਮਿਲਦੇ ਆ ਨਾ ਇਦਾਂ ਹੀ ਇਤਿਹਾਸ ਆ ਇਤਿਹਾਸ ਦੇ ਵਿੱਚ ਜਦੋਂ ਤੁਸੀਂ ਉਹਦੀ ਡੂੰਘਾਈ ਤੇ ਜਾਓਗੇ ਤੁਹਾਨੂੰ ਬਹੁਤ ਕੁਝ ਮਿਲਣਾ ਠੀਕ ਆ ਉਸ ਸਮਾਂ ਉਂਤੇ ਆਪਾਂ ਕਦੇ ਮਾਸਤੇ ਫਿਰ ਗੱਲ ਕਰਾਂਗੇ ਨਹੀਂ ਨਹੀਂ ਆ ਇੱਕ ਵੀਡੀਓ ਆ ਦਿਖਾਉਂਦਾ ਮੈਂ ਆ ਬਾਬੇ ਦੀ ਆਰੇ ਵੀ ਆਪਣਾ ਭਰਾ ਰੈਣ ਦੇ ਛਾਡੇ ਨੂੰ ਯਾਰ ਬਾਬੇ ਇਹ ਲਿਖਿਆ ਆ ਪਿਓਰ ਸੋਫੀਆਂ ਨੂੰ ਮੈਂ ਪੰਥ ਦੇ ਵਿੱਚ ਨਹੀਂ ਰੱਖਣਾ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਕਹੀ ਜਾਂਦੇ ਇਹੋ ਜੀ ਚੀਜ਼ ਹੋ ਸਕਦੀ ਆ ਵੀ ਪਿਓਰ ਸੋਫੀਆਂ ਦੇਖੋ ਮੈਂ ਇੱਕ ਜੀ ਤੁਹਾਨੂੰ ਦੱਸਦਾ ਬਈ ਆਪਣਾ ਕਿਹੜੀ ਕਿਹੜੀ ਵਾਲੇ ਬਾਬੇ ਨੇ ਕਿਹੜੀ ਵਾਲੇ ਬਾਬੇ ਨੇ ਕਹੀ ਆ ਵੀ ਪਿਓਰ ਸੋਫੀਆਂ ਨੂੰ ਮੈਂ ਪੰਥ ਵਿੱਚ ਨਹੀਂ ਰੱਖਣਾ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਅੱਛਾ ਮੇਰੀ ਗੱਲ ਸੁਣੇ ਇੱਕ ਭਾਉ ਖੇੜੀ ਵਾਲਿਆ ਆਪਾਂ ਤੈਨੂੰ ਭਰਾ ਮੰਨਿਆ ਇਸ ਟਾਈਮ ਤੇ ਆਪਾਂ ਗੱਲ ਵੀ ਕੀਤੀ ਮੈਂ ਤੈਨੂੰ ਇੱਕੋ ਚੀਜ਼ ਕਹਿਣਾ ਤੂੰ ਹੀ ਫੀਮ ਖਾਓ ਡੋਡੇ ਖਾਓ ਭੁੱਕੀ ਖਾਓ ਜੋ ਸ਼ਰਾਬ ਪੀਣੀ ਪੀਓ ਤੁਹਾਡੀ ਮਰਜ਼ੀ ਆ ਲੇਕਿਨ ਮੇਰੀ ਸੁਣ ਲੈ ਗੱਲ ਬੰਦਿਆਂ ਨੂੰ ਪੰਜਾਬੀ ਜੇ ਕਰੀ ਇਹੋ ਜਿਹਿਆਂ ਜੜੀਆਂ ਭੈਣੀਆਂ ਕਰਦੇ ਇਹ ਨਾ ਕਰੋ ਠੀਕ ਆ ਗੁਰੂ ਗੋਬਿੰਦ ਸਿੰਘ ਮਹਾਰਾ ਜੀ ਕਦੇ ਇਹ ਗੱਲ ਨਹੀਂ ਕਹਿਆ ਹਦੇ ਵੀ ਤੂੰ ਸੋਫੀਆਂ ਤੂੰ ਪੰਥ ਚ ਨਹੀਂ ਰੱਖਣਾ ਇਹਦਾ ਮਤਲਬ ਪੰਥ ਸ਼ਰਾਬੀਆਂ ਦਾ ਵਾ ਠੀਕ ਕਹਿਣਾ ਚਾਹੁੰਦਾ ਖੜੀ ਵੀ ਪੰਥ ਜਿਹੜਾ ਉਹ ਸ਼ਰਾਬੀਆਂ ਦਾ ਪੰਥ ਸ਼ਰਾਬੀਆਂ ਦਾ ਨਹੀਂ ਆ ਪੰਥ ਕੁਰਬਾਨੀ ਕਰਨ ਵਾਲੇ ਸ਼ਹਾਦਤਾਂ ਦੇ ਜਾਨ ਪੀਣ ਵਾਲਿਆਂ ਬਹਾਦਰ ਸੂਰਬੀਰ ਬਚਨ ਕੇ ਬਲੀ ਯੋਧਿਆਂ ਦਾ ਵਾ ਠੀਕ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਬੰਦੇ ਨਸ਼ੇੜੀ ਨਾ ਇਹੋ ਜਿਹੇ ਬੰਦੇ ਪੰਥ ਚ ਨਹੀਂ ਰੱਖੇ ਇਹੋ ਜਿਹੇ ਬੰਦਿਆਂ ਦਾ ਢੂਆ ਨਹੀਂ ਮਾਰਿਆ ਬੰਦੇ ਉਹ ਚਾਹੀਦੇ ਜਿਹੜੇ ਇਹ ਗੱਲ ਆਖਣ ਜौं ਤੋਂ ਪ੍ਰੇਮ ਕਰਨ ਕਾ ਚਾਓ ਸਿਰ ਧਰ ਤਰੀ ਗਰੀ ਮਰੀ ਆਓ ਇਤ ਮਾਰਗ ਪੈ ਤਰੀ ਜੈ ਸਰਦੀਜਾ ਕਾ ਨਾ ਕੀਜੈ ਲੱਗੀ ਸਮਝ ਤੂੰ ਡੋਡੇ ਖਾਨਾ ਤਾੜਾ ਹੋ ਕੇ ਖਾ ਪਰ ਗੁਰੂ ਗੋਬਿੰਦ ਸਿੰਘ ਮਾਰ ਤੇ ਟਿੱਪਣੀ ਨਾ ਕਰ ਚੰਗਾ ਚੰਗਾ ਨਹੀਂ ਲੱਗਦਾ ਯਾਰ ਤੂੰ ਵੀ ਸਰਤੇ ਪੱਗ ਬੰਨੀ ਆ ਮੇਰੇ ਹਿਸਾਬ ਨਾਲ ਤੂੰ ਤੇ ਆਪ ਖੁੰਡਾ ਲੈ ਕੇ ਤੁਰਦਾ ਤੇ ਤੂੰ ਲੋਕਾਂ ਨੂੰ ਕੀ ਕਹਿਣ ਡਿਆ ਇਹਦਾ ਮਤਲਬ ਲੋਕੀ ਭੁੱਕੀ ਖਾ ਖਾ ਡੋਡੇ ਖਾ ਖਾ ਸ਼ਪੀਮ ਖਾ ਖਾ ਕੱਸੀ ਹੋ ਜਣ ਤੇ ਤੇਰੇ ਕੋਲ ਮੁੜ ਕੇ ਤੂੰ ਵੀ ਇਦਾਂ ਕੰਦਾ ਹੀ ਫੜਫੜ ਤੁਰਦਾ ਇਦਾਂ ਹੀ ਉਹ ਵੀ ਤੁਰਨ 42 ਸਾਲੰਬਰ ਹੋ ਚੱਲੀ ਬਾਬੇ ਦੀ ਮਿਹਰ ਨਾਲ ਰਣਜੋਸ਼ਾਂ 42 ਸਾਲੰਬਰ ਹੋ ਗਈ ਅਜੇ ਵੀ ਬਾਬੇ ਦੀ ਪੂਰੀ ਕਿਰਪਾ ਵਾਂ ਗਾਂ ਦਾ ਪਤਾ ਕੋਈ ਨਹੀਂ ਆ ਠੀਕ ਆ ਤੇ ਜੇ ਇੰਨੇ ਨਸ਼ੇ ਕਰਨ ਲੱਗੇ ਫਿਰ ਮੈਂ ਤੇ ਲੋਕਾਂ ਨੂੰ ਇਦਾਂ ਕਹਾਂਗਾ ਫੀਮ ਖਾਇਆ ਕਰੋ ਯਾਰ ਨੰਦਾ ਫੜਾਉਂਦਾ ਤੁਸੀਂ ਕੋਈ ਵੀ ਵੀਡੀਓ ਮੇਰੀ ਵੇਖੀ ਜੇ ਤਾਂ ਮੈਂ ਕਿਹਨੂੰ ਕਿਹਾ ਹੋਇਆ ਤੁਸੀਂ ਸੁੱਖਾ ਪੀਓ ਨਹੀਂ ਕਦੇ ਨਹੀਂ ਕਦੇ ਨਹੀਂ ਇਹ ਇਹ ਗੱਲ ਵਧੀਆ ਤੁਸੀਂ ਕਦੇ ਮੈਂ ਕਿਸੇ ਨੂੰ ਨਸ਼ੇ ਨਾਲ ਜੁੜਨਾ ਵਾਤੇ ਨਹੀਂ ਕਹਿੰਦਾ ਠੀਕ ਹੈ ਮੇਰੇ ਚੋਗਣ ਹੋਣਗੇ ਕਮੀਆਂ ਹੋਣਗੀਆਂ ਮੈਂ ਨਹੀਂ ਕਹਿੰਦਾ ਮੈਂ ਕਿ ਰੱਬ ਥੋੜਾ ਲੱਗਾ ਮੇਰੇ ਚ ਕਮੀਆਂ ਹੋਣਗੀਆਂ ਮੇਰੇ ਸਵਾਲਾਂ ਦੇ ਜਵਾਬ ਹੀ ਨਹੀਂ ਅੱਗੇ ਲੋਕਾਂ ਨੂੰ ਜਿੰਨਾਂ ਕੋ ਸਵਾਲਾਂ ਦੇ ਜਵਾਬ ਨਹੀਂ ਹੈਗੇ ਉਹ ਬੰਦੇ ਭੜਕੜਦੇ ਆ ਮੈਂ ਇੱਕ ਪੁਆਇੰਟ ਸ਼ੇਅਰ ਦਾ ਨਾ ਅੱਜ ਅੱਗ ਐ ਲੱਗੂਗੀ ਵੀ ਜਿੱਦਾਂ ਇੱਕਦਮ ਸਾਰੇ ਪਾਸੇ ਸੁੱਕਾ ਸੁੱਕਾ ਤੁਸੀਂ ਬਸ ਮਾੜੀ ਜੀ ਜਿੱਦਾਂ ਚੰਗਿਆਰੀ ਰੱਖਣੀ ਆ ਅੱਗ ਲੱਗ ਜਾਣੀ ਚਾਰੇ ਪਾਸੇ ਮੈਂ ਚੋਨਾ ਵੀ ਪਹਿਲਾਂ ਆ ਬਾਬੇ ਵਾਲਾ ਕੰਮ ਨਿਬੇੜ ਲਈਏ ਫਿਰ ਉਤੋਂ ਬਾਅਦ ਛੜਾਂਗਾ ਮਤਲਬ ਆ ਬਾਬਾ ਛੜਨਾ ਆ ਰਿਹਾ ਤੁਸੀਂ ਲਿਦਿਆ ਮਿਲਣਾ ਹੈ ਨੂੰ ਬਾਬੇ ਨੂੰ ਬਾਕੀ ਬਾਬਾ ਰਾਜੇ ਨੂੰ ਰਾਜੇ ਨੂੰ ਆਪਾਂ ਕਹਿੰਦਾ ਰਾਜਾ ਜੇ ਇਹਦੇ ਚੋਨਾ ਵੋਟਾਂ ਚਾਰ ਆ ਤੇ ਤੇਰਾ ਅਸੀਂ ਵੀ ਸਪੋਰਟ ਕਰਾਂਗੇ ਇਸ ਚੀਜ਼ ਤੇ ਮਾਫੀ ਮੰਗ ਗਾਂ ਤੋਂ ਬੱਚਿਆਂ ਬੋਚਿਆਂ ਦੇ ਟੂੰਟਣਾ ਨਾ ਕਰਾਈ ਠੀਕ ਆ ਇਹ ਜਦੋਂ ਵੀ ਨਿਹੰਗ ਸਿੰਘ ਟੂੰਟਣਾ ਕਰਾਉਂਦੇ ਤੈਨੂੰ ਪਤਾ ਹੀ ਆ ਫਿਰ ਇੰਨਾ ਗਾੜੀ ਕੋਈ ਆਰਮੀਆਂ ਸ਼ਰਮੀਆਂ ਨਹੀਂ ਜਿਹੜੀਆਂ ਰੁਕਦੀਆਂ ਹੁੰਦੀਆਂ ਠੀਕ ਆ ਨਾ ਕਿਉਂਕਿ ਅਹੀਂ ਬਣਾਉਣ ਵਾਲੇ ਆ ਤੇ ਅਹੀਂ ਤੋੜਨ ਵਾਲੇ ਆ ਇਹ ਗੱਲ ਯਾਦ ਰੱਖੀ ਸੰਗਤ ਨਾਲੋਂ ਵੱਡਾ ਕੋਈ ਦੁਨੀਆ ਵਿੱਚ ਨਹੀਂ ਹੈਗਾ ਸੰਗਤ ਚਾਵੇ ਤੇ ਰਾਜਵਖਸ਼ ਦਿੰਦੀ ਆ ਤੇ ਸੰਗਤ ਚਾਵੇ ਤੇ ਭੀਖ ਮਗਾ ਦਿੰਦੀ ਆ ਠੀਕ ਆ ਤੇ ਸੰਗਤ ਜੇ ਚਾਵੇ ਤੇ ਵੱਡੇ ਵੱਡੇ ਜਰਨੈਲ ਜਿਹੜੇ ਨਾ ਜੋ ਉਹਨਾਂ ਤੋਂ ਨਜ਼ਰ ਫੇਰ ਲਵੇ ਤੇ ਉਹਨਾਂ ਦੀ ਕੌਡੀ ਮੁੱਲ ਨਹੀਂ ਪੈਂਦਾ ਇੱਥੇ ਵੱਡੇ ਵੱਡੇ ਵਿਦਵਾਨ ਬੈਠੇ ਜਿਹਨਾਂ ਦਾ ਕੌਡੀ ਮੁੱਲ ਨਹੀਂ ਪਿਆ ਠੀਕ ਆ ਜੇ ਸੰਗਤ ਮਿਹਰਬਾਨ ਆ ਤੇ ਸੰਗਤ ਤੁਹਾਨੂੰ ਊਠਾਂ ਹਾਥੀਆਂ ਘੋੜਿਆਂ ਤੇ ਚੜ੍ਹਾ ਦਿੰਦੀ ਆ ਇਹਦੇ 'ਚ ਕੋਈ ਸ਼ੱਕ ਨਹੀਂ ਬਾਈ ਮੈਂ ਆਪਣੀ ਜ਼ਿੰਦਗੀ ਦਾ ਤਜਰਬਾ ਸੱਚ ਦੱਸ ਦਿੰਨਾ ਹਨਾ ਡੇਢ ਸਾਲ ਤੋਂ ਮੰਨ ਲਓ ਮੈਂ ਨਹੀਂ ਪ੍ਰੋਗਰਾਮ ਲਾਇਆ ਜੇ ਹੁਣ ਮੈਂ ਪ੍ਰੋਗਰਾਮ ਲਾਉਣੇ ਸ਼ੁਰੂ ਕੀਤੇ ਮੈਂ ਜਦੋਂ ਪੰਜਾਬ 'ਚ ਮੈਂ ਹੁਣ ਆ ਦੋ ਤਿੰਨ ਪ੍ਰੋਗਰਾਮ ਲਾਏ ਆ ਇਸ ਸੰਗਤ ਜਦੋਂ ਤੁਹਾਡੇ ਤੇ ਮਿਹਰਬਾਨ ਹੁੰਦੀ ਆ ਨਾ ਤੁਸੀਂ 99% ਭਾਵੇਂ ਲੁੱਚੇ ਹੋ ਮੈਂ ਇਹ ਆਪਣੇ ਲੋਕਾਂ ਦੀ ਦੱਸਣ ਲੱਗਾ ਵੀ ਇਹ ਲੋਕ ਕਿਦਾਂ ਦੇ ਆ ਤੁਸੀਂ 99% ਜਿਹੜੇ ਨਾ ਤੁਸੀਂ ਮਤਲਬ ਮਾੜੇ ਹੋ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਸੌਂਦੇ ਹੋ ਤੇ ਜਦਾਂ ਹਰੀ ਵਾਸ਼ੂ ਕੀ ਹਾਲ ਵਾਸ਼ੂ ਠੀਕ ਠਾਕ ਜੀ ਪੰਜ ਵੇ ਤੋਂ ਬਾਅਦ ਫੋਨ ਨਾ ਚੱਕੋ ਤੁਹਾਡੇ ਵਰਗਾ ਕੋਈ ਬੰਦਾ ਦੁਨੀਆ ਦੇ ਵਿੱਚ ਨਹੀਂ ਸਾਨੂੰ ਰਾਤ ਲੋਕ ਕੋਈ 2 ਵਜੇ ਫੋਨ ਆਉਂਦੇ ਚੱਕ ਗੱਲ ਕਰਦੇ ਹਾਂ ਵੀ 10 ਕੀ ਤੰਗੀ ਹੈ 12 ਵੇ ਲਾਦੇ ਹਾਂ ਜੀ ਪੁੱਛੀਏ ਦੱਸੋ ਜੀ ਕੀ ਪ੍ਰੋਬਲਮ ਹੈ ਬੰਦਾ ਪਤਾ ਇਸ ਪੰਥ ਨੂੰ ਆਈ ਆਈ ਕੌਮ ਆਇਟਮ ਤੁਰੇ ਫਿਰਦੀ ਇਹਨਾਂ ਨੂੰ ਤੇ ਇਹ ਨਹੀਂ ਪਤਾ ਵੀ ਅਸੀਂ ਪੰਥ ਦੇ ਵਾਰਸਾਂ ਕਿ ਕੌਮ ਦੇ ਵਾਰਸਾਂ ਇਹਨਾਂ ਪੰਥ ਦੀ ਅਗਾਂਹ ਦੀ ਗੱਲ ਕੀ ਕਰਨੀ ਦੱਸੋ ਮੈਨੂੰ ਇਹ ਕਿੱਥੇ ਗੱਲ ਕਰ ਲੈਣਗੇ ਪੰਥ ਦੀ ਇਹ ਕੰਨੀ ਗੱਲ ਆ ਤੁਸੀਂ ਮੈਨੂੰ ਦੱਸਿਆ ਸੀਗਾ ਕੋਈ ਮੈਂ ਕਹਿੰਦਾ ਜਿਹੜੀ ਚੀਜ਼ੇ ਤੋਂ ਸਿੱਖਿਆ ਉਹ ਦੱਸ ਦੇਣੀ ਚਾਹੀਦੀ ਹੈ ਤੇ ਤਿੰਨ ਚਾਰ ਸਾਲ ਪਹਿਲਾਂ ਜਦੋਂ ਆਪਣੀ ਕਿਸੇ ਗੱਲ ਤੇ ਗੱਲ ਰਿਸੀ ਤੁਸੀਂ ਕਿਹਾ ਸੀ ਕੌਮ ਨਹੀਂ ਹੁੰਦਾ ਪੰਥ ਹੁੰਦਾ ਬਿਲਕੁਲ ਪੰਥ ਹੈ ਪੰਥ ਤੇ ਕੌਮ ਦੇ ਵਿੱਚ ਕੀ ਫਰਕ ਹੈ ਕੌਮ ਵੇਖੋ ਮੇਰੀ ਗੱਲ ਸੁਣੋ ਬੀਬੀ ਨੂੰ ਗੁੱਸਾ ਨਾ ਕਰਿਓ ਮਾਇੰਡ ਨਾ ਕਰਿਓ ਕਿਉਂਕਿ ਬੀਬੀਆਂ ਤੋਂ ਬਿਨਾ ਘਰ ਨਹੀਂ ਹੁੰਦਾ ਘਰ ਬੀਬੀਆਂ ਦੇ ਨਾਲ ਹੀ ਆ ਬੰਦਾ ਕੰਧਾਂ ਖੜੀਆਂ ਕਰ ਸਕਦਾ ਵਾ ਇਨਸਾਨ ਉਹਦੇ ਵਿੱਚ ਕਰੋੜਾਂ ਰੁਪਈਆ ਦੇ ਲਿਆ ਕੇ ਵਧੀਆ-ਵਧੀਆ ਜਿੱਦਾਂ ਪ੍ਰੋਜੈਕਟਰ ਰੱਖ ਸਕਦਾ ਲੇਕਿਨ ਉਹਨੂੰ ਸਜਾ ਨਹੀਂ ਸਕਦਾ ਇੱਕ ਔਰਤ ਹੀ ਹੈ ਜਿਹੜੀ ਘਰ ਨੂੰ ਮਲਬ ਬਣਾਉਂਦੀ ਆ ਅਸਲ ਵਿੱਚ ਘਰ ਔਰਤ ਹੀ ਬਣਾਉਂਦੀ ਆ ਸੰਸਾਰ ਦੇ ਉੱਤੇ 2000 ਤੋਂ ਵੱਧ ਕੌਮਾਂ ਜਿਹੜੀਆਂ ਹਨ ਕਲਕੀਤਰ ਪਾਸ਼ਾ ਮਹਾਰਾਜ ਦੇ ਆਉਣ ਤੋਂ ਪਹਿਲਾਂ ਗੁਲਾਮ ਹੀ ਠੀਕ ਆ ਫਿਰ ਮਹਾਰਾਜ ਜਦੋਂ 10ਵੇਂ ਪਾਸ਼ਾ ਮਹਾਰਜ ਆਏ ਆ ਉਹ ਟਾਈਮ ਆਕਾਰਪੁਖ ਦੇ ਚਰਨਾਂ 'ਚ ਇੱਕ ਬੇਨਤੀ ਕੀਤੀ ਵੀ ਉਹਨਾਂ ਕਹਿੰਦਾ ਜਾਓ ਸੰਸਾਰ ਦੇ ਉੱਤੇ ਜ਼ੁਲਮ ਵੱਧਦਾ ਜਾ ਰਿਹਾ ਤੇ ਇੰਤਹਾ ਹੋ ਗਈ ਜ਼ੁਲਮ ਖਤਮ ਕਰੋ ਜਾ ਕੇ ਉਹ ਟਾਈਮ ਫਿਰ ਜਦੋਂ ਮਹਾਰਾਜ ਆਉਣ ਲੱਗੇ ਮਾਰੇ ਨੇ ਇਹ ਗੱਲ ਕਹੀ ਉਹ ਦੁਸ਼ਦਮਨ ਹੀ ਉਸ ਟਾਈਮ ਮਾਰੇ ਕਹਿੰਦੇ ਵੀ ਗਾਲਿਆ ਇਦਾਂ ਅਕਾਲਪੁਰਖ ਨੂੰ ਕਹਿੰਦੇ ਮਨ ਆਪ ਦੀ ਆਗਿਆ ਜੱਗ ਅੰਦਰ ਜਾਵਾਂ ਜੱਪਾ ਨਾਮ ਅਕਾਲ ਦਾ ਤੇ ਜੱਗ ਜਪਾਵਾਂ ਵੀ ਮੈਂ ਮਹਾਰਾਜ ਸੰਸਾਰ ਤੇ ਚੱਲਿਆ ਤੁਹਾਡਾ ਨਾਮ ਜਪ ਰਿਆਂ ਤੇ ਤੁਹਾਡਾ ਨਾਮ ਹੀ ਜਪਾਂਗਾ ਠੀਕ ਆ ਫਿਰ ਉਥੇ ਮਾਰੇ ਨੇ ਕਿਹਾ ਵੀ ਮੈਂ ਸੰਸਾਰ ਤੇ ਚੱਲਿਆ ਤੇਰਾ ਹੁਕਮ ਪਾ ਕੇ ਚੱਲਿਆ ਮੇਰੀ ਇੱਕ ਸ਼ਰਤ ਆ ਜਿਹੜਾ ਪੰਥ ਮੈਂ ਮੰਗ ਰਿਆਂ ਨਾ ਪੰਥ ਸੰਘਰਸ਼ੀ ਹੋਊਗਾ ਉਹ ਪੰਥ ਕੁਰਬਾਨੀ ਕਰਨ ਵਾਲਾ ਆਊਗਾ ਕੌਮ ਨਹੀਂ ਮੰਗੀ ਠਾਣਡ ਭਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ ਪੰਥ ਚਲੇ ਤਬ ਜਗਤ ਮੇ ਜਬ ਤੁਮ ਕਰੋ ਸਹਾਇ ਹਣ ਮੈਂ ਗਲਤਿਆਂ ਦੇ ਭਾਈ ਮੈਨੂੰ ਇੱਥੇ ਸਜ਼ਾ ਦੇ ਸਕਦੇ ਤੁਸੀਂ ਜਿਹੜੇ ਕੌਮ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਅਸੀਂ ਕੌਮ ਚ ਰਹਿੰਦੇ ਆ ਪੰਥ ਚ ਰਹਿੰਦੇ ਆ ਉਹ ਜਿਹੜਾ ਉੱਠਦਾ ਅਸੀਂ ਸਿੱਖ ਕੌਮ ਦੇ ਵਾਰਸਾਂ ਸਾਨੂੰ ਆਪਣੀ ਸਿੱਖ ਕੌਮ ਦੇ ਉੱਤੇ ਮਾਣ ਹੈ 17 17 75 ਸਾਲ ਉਮਰ ਹੋ ਗਏ ਉਹਨਾਂ ਦੀਆਂ ਉਸ ਤੱਕ ਇਦਾਂ ਨਹੀਂ ਕਹਿੰਦੇ ਵੀ ਹਾਂਜੀ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅਸੀਂ ਸਿੱਖ ਪੰਥ ਦੇ ਵਾਰਸਾਂ ਸਾਨੂੰ ਮਾਣ ਆ ਖਾਲਸਾ ਪੰਥ ਦੇ ਖਾਲਸਾ ਪੰਥ ਦੇ ਵਾਰ ਖਾਲਸਾ ਪੰਥ ਦੇ ਕਹ ਦੋ ਕਲਗੀਧਰ ਪਾਤਸ਼ਾਹ ਮਰ ਨੇ ਪੰਥ ਦਿੱਤਾ ਉਹਦੇ ਕਹ ਦੋ ਇਹ ਗੱਲ ਸਾਡੀ ਜ਼ੁਬਾਨ ਤੇ ਕਿਉਂ ਨਹੀਂ ਆਉਂਦੀ ਕਿਉਂਕਿ ਅਸੀਂ ਫਿਰ ਉਹਨਾਂ ਨਾਲ ਵਾਕ ਹੋ ਜਾਣਾ ਕੌਮ ਤੇ ਪੰਥ ਦੋਵੇਂ ਚੀਜ਼ਾਂ ਵਾਕੋ ਵਾਕਿਆ ਨਾ ਨਾਰੀ ਤੇ ਮਰਦ 'ਚ ਫਰਕ ਨਹੀਂ ਹੁੰਦਾ ਨਾਰੀ ਤੇ ਮਰਦ ਚ ਫਰਕ ਨਹੀਂ ਹੁੰਦਾ ਨਾਰੀ ਆਪਣੇ ਪੁੱਤ ਨੂੰ ਅੱਖਾਂ ਦੇ ਸਾਹਮਣੇ ਮਰਦਾ ਵੇਖੂਗੀ ਉਹ ਚੀਕ ਚਹਾੜਾ ਪਾਊਗੀ ਕਿ ਨਹੀਂ ਪਾਊਗੀ ਪਾਊਗੀ ਨਾ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਆ ਜਿੱਥੇ ਬੱਚਿਆਂ ਦੀਆਂ ਖੱਲਾਂ ਵੀ ਦਿੱਤੀਆਂ ਕਿੱਥੇ ਬੰਦ-ਬੰਦ ਵੀ ਕੱਟੇ ਗਏ ਕਿਤੇ ਨੇਜਿਆਂ ਤੇ ਵੀ ਟੰਗੇ ਗਏ ਦੱਸੋ ਮਨੂੰ ਕਿਸ ਦੀ ਚੀਕ ਸੁਣੀ ਕਿਸ ਦਾ ਹਾੜਾ ਸੁਣਿਆ ਜਕਾਰੇ ਜ਼ਰੂਰ ਸੁਣੇ ਜਕਾਰੇ ਸੁਣੇ ਨਾ ਕਿਸੇ ਦਾ ਰੋਣ ਸੁਣਿਆ ਬਸ ਇਹੋ ਫਰਕ ਆ ਜਿਹੜੀਆਂ 2000 ਕੌਮਾਂ ਨਾ ਪੁੱਤ ਜੰਗਰੂ ਚੜਨ ਲੱਗੇ ਤਾਂ ਵੀ ਮਾਵਾ ਦੀਆਂ ਅੱਖਾਂ ਚ ਅਤਰੂ ਆਉਂਦੇ ਆ ਇੱਕ ਸਿੱਖ ਕੌਮ ਐਸੀ ਐ ਸਿੱਖ ਪੰਥ ਦੇ ਵਿੱਚ ਇੱਕ ਏਦਾਂ ਦੀ ਮਾਂ ਵੀ ਜਿਹੜੀ ਜਦੋਂ ਪੁੱਤ ਵੀ ਅੱਖਾਂ ਦੇ ਸਾਹਮਣੇ ਕੁਰਬਾਨ ਹੁੰਦਾ ਨਾ ਤੇ ਉਹਦੀਆਂ ਅੱਖਾਂ 'ਚ ਹੰਝੂ ਨਹੀਂ ਹੁੰਦੇ ਉਹਦੇ ਚਿਹਰੇ ਤੇ ਲਾਲੀ ਹੁੰਦੀ ਆ ਮੁਸਕਰਾਟ ਹੁੰਦੀ ਚਿਹਰੇ ਦੇ ਉੱਤੇ ਤੇ ਉਹ ਜਾਂਦਿਆਂ ਇਹ ਗੱਲ ਕਹਿੰਦੀ ਪੁੱਤਰਾ ਜਦੋਂ ਤੂੰ ਕੁਰਬਾਨੀ ਦੇਵੇਂਗਾ ਨਾ ਇੱਕ ਅਰਦਾਸ ਕਰੀ ਤੇਰੀ ਮਾਂ ਵੀ ਤੇਰੀ ਮਗਰੇ ਆਵੇ ਕਿਉਂਕਿ ਮਾਂ ਪੁੱਤਾਂ ਤੋਂ ਬਿਨਾਂ ਰਹਿ ਨਹੀਂ ਸਕਦੀ ਮਾ ਕਹਿੰਦੀ ਮੈਂ ਵੀ ਕੁਰਬਾਨੀ ਕਰਕੇ ਮਗਰੇ ਆਵਾ ਇਹ ਸਿੱਖ ਪੰਥ ਦੇ ਅੰਦਰ ਆ ਹੋਰ ਕਿਸੇ ਅੰਦਰ ਨਹੀਂ ਹੈਗਾ ਮੈਂ ਸਾਹਮਣੇ ਕੋ ਮੇਰੀ ਗੱਲ ਸੁਣੋ ਪਿਛਲੇ ਦਿਨੀ ਲੋਕਾਂ ਵਿਚ ਆਵਾਦ ਬਣਾ ਲਿਆ ਮੈਨੂੰ ਹਰ ਧਰਮ ਦਾ ਬੰਦਾ ਪਿਆਰ ਕਰਦਾ ਮੈਂ ਇੱਕ ਗੱਲ ਮੇਰੀ ਸੁਣ ਲਓ ਸਾਰੇ ਮੈਨੂੰ ਹਿੰਦੂ ਸੱਦੇ ਮੁਸਲਮਾਨ ਸੱਦੇ ਸਾਈ ਸੱਦੇ ਮੈਂ ਹਰ ਧਰਮ ਦੇ ਬੰਦੇ ਦਾ ਸਤਿਕਾਰ ਕਰਦਾ ਮੈਨੂੰ ਲੋੜ ਪਊ ਮੰਦਰ ਜਾਣ ਦੀ ਮੈਂ ਮੰਦਰ ਚ ਜਾਊਗਾ ਲੇਕਿਨ ਮੈਂ ਫਤਿਹ ਬੁਲਾਉਣਾ ਮੈਨੂੰ ਲੋੜ ਪਊਗੀ ਮਸੀਤ ਤੇ ਜਾਣ ਦੀ ਮੈਂ ਉੱਥੇ ਵੀ ਜਾ ਕੇ ਫਤਿਹ ਬੁਲਾਉਣਾ ਮੈਂ ਕਿਤੇ ਜਾ ਕੇ ਮੱਥਾ ਨਹੀਂ ਟੇਕਦਾ ਮੱਥਾ ਟੇਕਦਾ ਫੜ ਲਓ ਛੱਤਰ ਤੁਹਾਡਾ ਸ ਪਰ ਭਾਈਚਾਰੇ ਨੂੰ ਬਣ ਦਿਓ ਭਾਈਚਾਰਾ ਖਰਾਬ ਨਾ ਕਰੋ ਬਹੁਤ ਚਿਰ ਭਾਈਚਾਰਾ ਖਰਾਬ ਕਰਕੇ ਆਪਾਂ ਜਿੱਦਾਂ ਸਿੱਖ ਪੰਥ ਦਾ ਬਹੁਤ ਜਿੱਦਾਂ ਕਹਿੰਦਾ ਢਾਹ ਲਾ ਕੇ ਬੇੜਾ ਕਰ ਕਰਨ ਦੀ ਕੋਸ਼ਿਸ਼ ਕੀਤੀ ਹੈ ਗੱਲਾਂ ਮੇਰੀਆਂ ਕੌੜੀਆਂ ਮੈਂ ਥੋੜੀਆਂ ਗਈਆਂ ਇਹ ਫਿਰ ਅੱਗ ਲੱਗ ਜਾਂਦੀ ਆ ਠੀਕ ਆ ਆਵਾ ਪੋਡਕਾਸਟ ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਨਾ ਮੇਰਾ ਤੁਹਾਡਾ ਬਾਧਾ ਰਹਿ ਗਿਆ ਜੇ ਕੰਦਾ ਤੇ ਬੈ ਬੈ ਕੇ ਚੀਕਾਂ ਨਾ ਨਾ ਕਢਾਈਆਂ ਮੈਂ ਤੇ ਤੁਸੀਂ ਮੈਨੂੰ ਮਾਨ ਨਾ ਗਿਓ ਮੇਰੇ ਸਵਾਲ ਇਦਾਂ ਦੇ ਹੋਣਗੇ ਨਾ ਉਹ ਸਵਾਲ ਉਹਨਾਂ ਲੋਕਾਂ ਨੂੰ ਹੋਣਗੇ ਜਿਹੜੇ ਕਹਿੰਦੇ ਸੀ ਕੌਮ ਦੇ ਲੀਡਰ ਮੈਂ ਬੋਲ ਕੋ ਬਨ ਕੇ ਬਿਠਾ ਮੈਂ ਮੈਂ ਉਹਨਾ ਨਹੀਂ ਚਾਹਦਾ ਪਰ ਆ ਜਿਹੜਾ ਪਖਾਂਡ ਦਿਨ-ਬ-ਦਿਨ ਵੱਧਦਾ ਪਿਆ ਮੈਂ ਤੇ ਪਿਛਲੇ ਦਿਨੀ ਵੇਖਿਆ ਬਾਬੇ ਕਾਫੀ ਬਾਬੇ ਬੁੱਬਿਆਂ ਨੂੰ ਚਾਰੇ ਚਿੰਟੇ-ਚੁੰਟੇ ਵਾਲਿਆਂ ਨੂੰ ਚਿੰਟਾ ਫੇਰੀ ਜਾਂਦੇ ਠੀਕ-ਠੀਕ ਕੰਮ ਚੱਲੀ ਜਾਂਦਾ ਹੈ ਪਰ ਨਾ ਛੋਟੀਆਂ ਡੱਡੀਆਂ ਮੱਛੀਆਂ ਨੂੰ ਨਹੀਂ ਫੜਨ ਦਾ ਫਾਇਦਾ ਕੋਈ ਜੇ ਤੁਸੀਂ ਜੰਗਲ ਦੇ ਬੱਬਰ ਸ਼ੇਰ ਜਿਨ੍ਹਾਂ ਤੇ ਤੁਹਾਡਾ ਤੁਸੀਂ ਸ਼ਿਕਾਰਪਤਾ ਕਿਹੜਾ ਕਰਨਾ ਚਾਹਦਾ ਹਾਥੀ ਨੂੰ ਸ਼ਿਕਾਰ ਸ਼ਿਕਾਰ ਚ ਖੇਡੋ ਹਾਥੀ ਨੇ ਸ਼ਿਕਾਰ ਕੱਢੋ ਫਿਰ ਸਵਾਦ ਫੇਰਾ ਆਪਣੇ ਤੋਂ ਦੁੱਗਣਾ ਉੱਚਾ ਹੋਵੇ ਉਹਦੇ ਨਾਲ ਗੱਲ ਕਰੋ ਸਵਾਦ ਫੇਰ ਆਉਂਦਾ ਠੀਕ ਹੈ ਨਾ ਵੇਖੋ ਆਪਾਂ ਅੱਜ ਤੱਕ ਰੱਬ ਦੀ ਮੇਰੇ ਨਾਲ ਕਦੇ ਕਿਸੇ ਤੋਂ ਨਾ ਰੁਪਈਆ ਲਿਆ ਨਾ ਲਵਾਂਗੇ ਆਪਾਂ ਸੱਚ ਦੀ ਗੱਲ ਕੀਤੀ ਸੱਚ ਦੀ ਗੱਲ ਕਰਾਂਗੇ ਬਸ ਉਹ ਕਹਿੰਦਾ ਵੀ ਮੱਛੀਆਂ ਨਾਲ ਨਾ ਖੇਡੋ ਲੁਧਿਆੜੇ ਫਿਰ ਤੁਸੀਂ ਵੀ ਮੱਛੀਆਂ ਨਾਲ ਹੀ ਖੇਡਦੇ ਪਿਓ ਤੁਸੀਂ ਵੀ ਤਾਂ ਕਹਿੰਦੇ ਮੱਛੀਆਂ ਨਹੀਂ ਨਾ ਉਹ ਕਹਿੰਦਾ ਮੇਰੇ ਵਿੱਚ ਬੜੀ-ਬੜੀ ਕਰਾਮਾਤ ਆ ਤੁਹਾਡੀਆਂ ਮੁਸ਼ਕਲਾਂ ਹੱਲ ਕਰ ਦੂੰਗਾ ਕੋਈ ਕੋਟਕਚਰੀ ਦਾ ਕੰਮ ਹੋਵੇ ਕੋਈ ਕੋਈ ਗਰਲਫ੍ਰੈਂਡ ਪਹੁੰਚੂਣਾ ਪਹਿਲਾਂ ਮੈਨੂੰ ਤਾਂ ਗਰਲਫ੍ਰੈਂਡ ਦੇ ਆ ਮੈਂ ਛੜਾ ਫਿਰਨ ਏ ਇਹ ਬਾਬੇ ਬੂਬੇ ਸਾਹਿਬ ਯਾਰ ਲੱਸੀ ਆ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਇਹਨਾਂ ਲੋਕਾਂ ਨੇ ਸਿਰਫ ਇੱਕ ਟਕਵੰਜ ਬਣਾਇਆ ਇਹ ਤੋਂ ਇਲਾਵਾ ਇਹਨਾਂ ਦੇ ਕੋਲ ਕੁਝ ਨਹੀਂ ਹੋਇਆ ਯਾਰ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਕੀ ਆ ਸ਼ਬਦ ਆ ਨਾ ਸ਼ਬਦ ਤੋਂ ਵੱਡਾ ਦੁਨੀਆ ਦੇ ਵਿੱਚ ਹੈਗਾ ਕੁਝ ਤੇ ਦੱਸੋ ਮੈਨੂੰ ਕੁਝ ਨਹੀਂ ਨਾ ਹੈਗਾ ਕੋਹ ਨਾਨਕ ਇਹੋ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛਟਕਾਰਾ ਵੀ ਜਦੋਂ ਸ਼ਬਦ ਤੋਂ ਬਿਨਾਂ ਛਟਕਾਰ ਨਹੀਂ ਹੈਗਾ ਫਿਰ ਇਹਨਾਂ ਭੈਣੀਆਂ ਕਾ ਤੋਂ ਲੈਣਾ ਕੀ ਆਪਾਂ ਮੈਂ ਕੱਲ ਦੇਖਦਾ ਵੀ ਇਹੋ ਜਿਹੇ ਲੋਕ ਨਾ ਸ਼ਹੀਦਾ ਸਿੰਘਾਂ ਦਾ ਨਾਮ ਵਰਤ ਲੈਂਦੇ ਆ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਬਾਰੇ ਇਹਨਾਂ ਨੂੰ ਭਾਵੇਂ ਪਤਾ ਹੋਵੇ ਨਾ ਪਤਾ ਹੋਵੇ ਬਾਬਾ ਦੀਪ ਸਿੰਘ ਜੀ ਨੇ ਕੀ ਕੀਤਾ ਸੀ ਕਦੇ ਆਸਤੇ ਸ਼ਹੀਦ ਹੋਏ ਸੀ ਉਸ ਬਾਰੇ ਇਹਨਾਂ ਨੂੰ ਪਤਾ ਨਾ ਹੋਵੇ ਪਰ ਇਹੋ ਜੇ ਲੋਕੀ ਇਹ ਮਨੋ ਕਾਮਨਾਵਾਂ ਪੂਰੀਆਂ ਕਰਾਉਣ ਵਾਸਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਵਰਤ ਲੈਂਦੇ ਆ ਤੁਹਾਨੂੰ ਕੀ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਵੇਖੋ ਜੀ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸ਼ਹੀਦ ਸਿੰਘ ਜੋ ਚਾਹਣੋ ਕਰ ਸਕਦੇ ਆ ਸ਼ਹੀਦਾਂ ਦੇ ਦਰਬਾਰ ਚੋਂ ਕਦੇ ਕੋਈ ਖਾਲੀ ਨਹੀਂ ਮੁੜਦਾ ਮੈਂ ਇਹ ਗੱਲ ਦਾ ਦਾਅਵਾ ਕਰਦਾ ਮੈਨੂੰ ਇਹ ਗੱਲ ਦਾ ਯਕੀਨ ਵਿਸ਼ਵਾਸ ਵੀ ਆ ਤੁਸੀਂ ਨਾ ਧੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪਾਰ ਕਿਰਪਾ ਕਰਨ ਕਦੇ ਸਹਿਜ ਪਾਠ ਰੱਖ ਕੇ ਵੇਖਿਓ ਤੁਸੀਂ ਰੋਜ਼ ਦੇ ਪੰਜ ਅੰਗ ਕਰਿਓ ਮੈਨੂੰ ਕਹਿੰਦਾ 10 ਕਰਿਓ ਤੁਸੀਂ ਪੰਜ ਅੰਗ ਜਦੋਂ ਪੜੋਗੇ ਤੁਹਾਨੂੰ ਜਪਜੀ ਸਾਹਿਬ ਤੇ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਗੁਰੂ ਦੀ ਕਿਰਪਾ ਕਿੱਥੇ ਆ ਠੀਕ ਹੈ ਨਾ ਤੁਸੀਂ ਜਦੋਂ ਉਹ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੜ੍ਹ ਕੇ ਤੁਸੀਂ ਅਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਕਰੋਗੇ ਨਾ ਤੁਹਾਨੂੰ ਪਤਾ ਲੱਜੂਗਾ ਵੀ ਸੁਖ ਕਿੱਥੇ ਆ ਤੇ ਆਨੰਦ ਕਿੱਥੇ ਆ ਹਰ ਚੀਜ਼ ਦੀ ਪ੍ਰਾਪਤੀ ਬਾਣੀ ਦੇ ਵਿੱਚ ਹੈਗੀ ਆ ਲੇਕਿਨ ਜੇ ਹੁਣ ਆਪਾਂ ਕਵਾਂਗੇ ਵੀ ਆਪਾਂ ਇਹੋ ਜਿਹੇ ਪਖੰਡੀਆਂ ਦੇ ਮਗਰ ਲਾ ਕੇ ਆਪਾਂ ਉਹ ਤਾਕਤਾਂ ਪਾ ਲਾਂਗੇ ਉਹ ਨਹੀਂ ਮਿਲਣੀਆਂ ਉਹ ਗੁਰੂ ਕੇ ਦਰਬਾਰ ਦੀ ਸੇਵਾ ਕਰਕੇ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਸੀਸਨਵਾ ਕੇ ਪ੍ਰਾਪਤ ਹੋਣੀਆਂ ਸ਼ਹੀਦ ਸਿੰਘ ਅੱਜ ਵੀ ਪਰਤਾਖਿਆ ਮੈਂ ਕਿ ਤੁਹਾਨੂੰ ਚੀਜ਼ ਦੱਸਦਾ ਸਾਰੇ ਭੈਣ ਭਰਾਵਾਂ ਨੂੰ ਕਲਗੀਧਰ ਪਾਸ਼ਾ ਮਹਾਰਾਜ ਇੱਕ ਛੋਟੀ ਅਰਦਾਸ ਕਰਦੇ ਹੁੰਦੇ ਜਿਹੜੀ ਆਮ ਅਰਦਾਸ ਨਿਹੰਗ ਸਿੰਘ ਕਰਦੇ ਆ ਤੁਸੀਂ ਵੇਖਿਆ ਨਿਹੰਗ ਸਿੰਘ ਜਦੋਂ ਘੋੜੇ ਤੇ ਚੜਨ ਲੱਗਦੇ ਆ ਪਹਿਲਾਂ ਘੋੜੇ ਦੇ ਚਰਨਾਂ ਨੂੰ ਮੱਥਾ ਟੇਕਦੇ ਆ ਫਿਰ ਕਾਠੀ ਦੇ ਉੱਤੇ ਜਦੋਂ ਕਾਠੀ ਦੇ ਉੱਤੇ ਹੱਥ ਫੇਰਦੇ ਆ ਠੀ ਪਰ ਜਦੋਂ ਪਹਿਲਾ ਪੈਰ ਰੱਖਦਿਆ ਕਹਿੰਦੇ ਨਾ ਮਹਾਰਾਜ ਚੜਦੇ ਦੀ लाज ਰੱਖਿਓ